ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sunita william ਜਿਹੜੀ ਅੰਤਰਿਕਸ਼ ਵਿੱਚ ਫਸੀ ਹੈ, 8 ਦਿਨ ਵਾਸਤੇ ਗਈ ਸੀ ਤੇ 8 ਮਹੀਨੇ ਹੋ ਗਏ ਨੇ ਉਹ ਅੰਤਰਿਕਸ਼ ਵਿੱਚ ਫਸੀ ਹੈ, ਧਰਤੀ ਤੇ ਵਾਪਸ ਨਹੀਂ ਆ ਸਕੀ ਕਿਉਂਕਿ ਕੋਈ ਖਰਾਬੀ ਪੈ ਗਈ ਹੈ। ਪਰ Sunita william ਨੂੰ ਧਰਤੀ ਤੇ ਲਿਆਉਣ ਵਾਸਤੇ ਨਾਸਾ ਦੇ ਵਿਗਿਆਨਿਕਾਂ ਵੱਲੋਂ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਉਹ ਕਦੋਂ ਵਾਪਸ ਆਉਂਦੀ ਹੈ, ਇਹ ਤਾਂ ਵਿਗਿਆਨਿਕ ਹੀ ਜਾਣਦੇ ਨੇ। ਪਰ ਜੇ ਅੰਤਰਿਕਸ਼ ਵਿੱਚ ਕੋਈ ਖਰਾਬੀ ਦੇ ਕਾਰਨ Sunita william ਜੇ ਉੱਥੇ ਫਸ ਗਈ ਹੈ, ਤਾਂ ਫਿਰ ਜਿਹੜੇ ਸਿੱਖ ਡੇਰੇਦਾਰ ਨੇ, ਸਿੱਖ ਬਾਬੇ ਨੇ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ। ਇਹਨਾਂ ਨੂੰ ਵਿਗਿਆਨਿਕਾਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਜੇ ਕੋਈ ਗੱਲ ਨਹੀਂ, Sunita william ਉੱਥੇ ਫਸ ਗਈ ਹੈ ਤੇ ਅਸੀਂ ਉਸ ਨੂੰ ਲੈ ਕੇ ਆਵਾਂਗੇ, ਕਿਉਂਕਿ ਅਸੀਂ ਤਾਂ ਰੋਜ਼ ਰੱਬ ਨੂੰ ਮਿਲ ਕੇ ਆਉਂਦੇ ਹਾਂ, ਰੱਬ ਨਾਲ ਸਾਡੀਆਂ ਰੋਜ਼ ਗੱਲਾਂ ਹੁੰਦੀਆਂ, ਤੇ ਸਾਨੂੰ ਕੀ ਔਖਾ ਹੈ? ਇਹਨਾਂ ਨੂੰ ਚਾਹੀਦਾ ਕਿ Sunita william ਨੂੰ ਜਾ ਕੇ ਉਡਾਰੀ ਭਰਨ। ਇਹਨਾਂ ਤੇ ਅੱਖਾਂ ਹੀ ਬੰਦ ਕਰਨੀ ਹੈ ਤੇ ਉਡਾਰੀ ਭਰਨੀ ਹੈ। ਉਡਾਰੀ ਭਰ ਕੇ ਤੇ Sunita william ਨੂੰ ਦੇਖ ਕੇ ਆਉਣ ਕੀ ਖਰਾਬੀ ਹੈ ਸਪੇਸ ਵਿੱਚ, ਕੀ ਖਰਾਬੀ ਪਈ ਹੈ, ਉਸ ਨੂੰ ਇਹ ਮੰਤਰ ਮਾਰ ਕੇ ਠੀਕ ਕਰਕੇ ਵਾਪਸ ਧਰਤੀ ਤੇ ਲੈ ਕੇ ਆਉਣ, ਕਿਉਂਕਿ ਇਹਨਾਂ ਦੀ ਤਾਂ ਹਰ ਰੋਜ਼ ਰੱਬ ਨਾਲ ਗੱਲ ਹੁੰਦੀ ਹੈ। ਲੋਕਾਂ ਦੇ ਵਿੱਚ ਇਹਨਾਂ ਨੂੰ ਰੱਬ ਕਰਕੇ ਪੂਜਿਆ ਜਾਂਦਾ ਹੈ, ਹਰ ਚੀਜ਼ ਇਹ ਲੋਕਾਂ ਨੂੰ ਦੇ ਸਕਦੇ ਹੈ, ਤੇ ਫਿਰ ਇਹਨਾਂ ਵਾਸਤੇ Sunita william ਨੂੰ ਧਰਤੀ ਤੇ ਲਿਆਉਣਾ ਕੀ ਔਖਾ ਹੈ? ਉੱਥੇ ਇਹ ਜਿੰਨੇ ਵੀ ਬਾਬੇ ਨੇ, ਵੱਡੇ ਤੋਂ ਵੱਡੇ ਬਾਬੇ ਨੇ, ਜਿਨ੍ਹਾਂ ਦਾ ਦੁਨੀਆ ਦੇ ਵਿੱਚ ਬੜਾ ਨਾਂ ਹੈ, ਸਿੱਖਾਂ ਦੇ ਵਿੱਚ ਬੜਾ ਨਾਂ ਹੈ, ਜਿਹੜੇ ਸਿੱਖ ਬਾਬੇ ਨੇ, ਇਹ ਜਾਣ, ਉਡਾਰੀ ਭਰਨ ਧਰਤੀ ਤੋਂ, ਅੱਖਾਂ ਬੰਦ ਕਰਕੇ ਤੇ ਜਾ ਕੇ ਪਤਾ ਕਰਕੇ ਆਉਣ, ਤੇ ਜੋ ਵੀ ਖਰਾਬੀ ਪਈ ਹੈ ਠੀਕ ਕਰਕੇ ਤੇ Sunita william ਨੂੰ ਜਲਦੀ ਤੋਂ ਜਲਦੀ ਇਸ ਧਰਤੀ ਤੇ ਪਹੁੰਚਾਉਣ। ਇਸ ਤੋਂ ਵੱਡਾ ਕੰਮ, ਮਾਨਵਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਜੇਕਰ ਬਾਬੇ ਇਹ ਕੰਮ ਕਰ ਲੈਂਦੇ ਨੇ, Sunita william ਨੂੰ ਜਾ ਕੇ ਸਹੀ ਸਲਾਮਤ ਲੈ ਕੇ ਇੱਥੇ ਆ ਸਕਦੇ ਨੇ ਧਰਤੀ ਤੇ, ਤਾਂ ਫਿਰ ਇਹਨਾਂ ਦੀ ਸਭ ਤੋਂ ਵੱਡੀ ਸੇਵਾ ਮੰਨੀ ਜਾਏਗੀ। ਨਾਲ ਹੀ ਇਹਨੂੰ ਜਿਹੜੇ ਵਿਗਿਆਨਿਕ ਨੇ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਤੁਸੀਂ ਇੰਨਾ ਇੰਨਾ ਖਰਚਾ ਲਾਉਂਦੇ ਹੋ ਰਾਕਟਾਂ ਦੇ, ਕਈ ਕਈ ਸਾਲ ਦੀ ਤੁਹਾਡੀ ਮਿਹਨਤ ਹੁੰਦੀ ਹੈ, ਇੰਨਾ ਖਰਚਾ ਲੱਗਦਾ, ਤੇ ਤੁਹਾਨੂੰ ਕੀ ਲੋੜ ਹੈ ਇੰਨਾ ਖਰਚਾ ਲਾਉਣ ਦੀ? ਅਸੀਂ ਜੋ ਬੈਠੇ ਹਾਂ, ਮਹਾਂਪੁਰਖ ਅਸੀਂ ਸੰਤ ਮਹਾਤਮਾ ਬੈਠੇ ਹਾਂ, ਸਾਨੂੰ ਦੱਸਿਆ ਕਰੋ। ਕੋਈ ਕੰਮ ਕਰਾਉਣਾ ਹੁੰਦਾ, ਅੰਤਰਿਕਸ਼ ਵਿੱਚ ਜਾਣਾ ਹੁੰਦਾ, ਚੰਨ ਸੂਰਜ ਤੇ ਜਾਣਾ ਹੁੰਦਾ ਤੇ ਸਾਨੂੰ ਦੱਸਿਆ ਕਰੋ ਨਾ, ਅਸੀਂ ਤਾਂ ਧਰਤੀ ਤੋਂ ਫਲਾਈਟ ਫੜਾਂਗੇ, ਅੱਖਾਂ ਬੰਦ ਕਰਾਂਗੇ ਤੇ ਫਲਾਈਟ ਫੜਾਂਗੇ, ਅਸੀਂ ਉੱਪਰ ਪਹੁੰਚ ਜਾਣਾ। ਅਸੀਂ ਤੁਹਾਨੂੰ ਜਾ ਕੇ ਮਿੰਟੋ ਮਿੰਟੀ ਤੁਹਾਨੂੰ ਖਬਰ ਲਿਆ ਕੇ ਦੇ ਦਿਆ ਕਰਨੀ ਹੈ। ਇਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਵਿਗਿਆਨਕਾਂ ਦੇ ਨਾਲ ਕਿ ਤੁਸੀਂ ਨਾ ਇੰਨਾ ਖਰਚਾ ਕਰੋ, ਅਸੀਂ ਤਾਂ ਰੱਬ ਨਾਲ ਮਿਲੇ ਹੋਏ ਹਾਂ, ਤੁਸੀਂ ਸਾਨੂੰ ਇੱਕ ਵਾਰ ਬੋਲੋ ਤੇ ਸਹੀ ਕਿੱਥੇ ਜਾਣਾ, ਅਸੀਂ ਆਪਣੇ ਆਪ ਚੱਲ ਜਾ ਕਰਾਂਗੇ। ਤੇ ਇਹਨਾਂ ਨੂੰ ਬੇਨਤੀ ਹੈ ਜਿੰਨੇ ਵੀ ਬਾਬੇ ਨੇ ਕਿ ਇਹ ਜਾ ਕੇ Sunita william ਨੂੰ ਸਹੀ ਸਲਾਮਤ ਧਰਤੀ ਤੇ ਲੈ ਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।